Dainik Savera ਟੀਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਗੌਰਵ ਧੀਰ। ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੀ ਮਾਰ ਹੈ ਔਰ ਕਿਸਾਨਾਂ ਦੀ ਫਸਲਾਂ ਜਿਹੜੀਆਂ ਡੁੱਬ ਕੇ ਤਬਾਹ ਹੋ ਚੁੱਕੀਆਂ ਨੇ, ਕਿਸਾਨ ਦਾਣੇ ਦਾਣੇ ਨੂੰ ਮੁਹਤਾਜ ਹੋ ਚੁੱਕਿਆ ਔਰ ਅਗਲੀ ਫਸਲ ਦੀ ਕਿਤੇ ਨਾ ਕਿਤੇ ਫਿਕਰ ਵੀ ਹੈ, ਉੱਥੇ ਹੀ ਅਲੱਗ-ਅਲੱਗ ਸਿੰਗਰਾਂ ਵੱਲੋਂ, ਐਨਜੀਓਜ਼ ਵੱਲੋਂ ਜਿਹੜੇ ਆ ਪਿੰਡ ਜਿਹੜੇ ਆ ਗੋਦ ਲਿੱਤੇ ਜਾ ਰਹੇ ਆ। ਇਸੇ ਦੇ ਵਿੱਚ ਪੰਜਾਬ ਦੀ ਪਹਿਲੀ ਸਿਆਸੀ ਪਾਰਟੀ, ਜਿਹੜੀ ਰਾਜਨੀਤਿਕ ਪਾਰਟੀ ਕਿਹਾ ਜਾ ਸਕਦਾ, ਜਿਨ੍ਹਾਂ ਨੇ ਪਹਿਲ ਕਦਮੀ ਕੀਤੀ ਆ ਰਾਜਨੀਤੀ ਪਾਰਟੀਆਂ ਦੇ ਵਿੱਚ, ਜਿਨ੍ਹਾਂ ਨੇ ਪੰਜ ਪਿੰਡ ਗੋਦ ਲਏ ਨੇ। ਔਰ ਇਹ ਸਾਰੇ ਪਿੰਡ ਜਿਹੜੇ ਆ ਕਿਸ ਤਰੀਕੇ ਦੇ ਨਾਲ ਗੋਦ ਲਿੱਤੇ ਗਏ ਨੇ, ਕੀ ਸਹਾਇਤਾ ਦਿੱਤੀ ਜਾਊਗੀ, ਕਿਵੇਂ ਕਿਸਾਨ ਦੀ ਮਦਦ ਕੀਤੀ ਜਾਊਗੀ, ਕੀ ਕੀ ਲੋੜਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਊਗੀਆਂ, ਗੱਲਬਾਤ ਕਰ ਲੈਂਦੇ ਆ ਇੱਥੋਂ ਦੇ ਵਿਧਾਇਕ ਰਹਿ ਚੁੱਕੇ ਨਵਤੇਜ ਸਿੰਘ ਚੀਮਾ ਜੀ ਦੇ ਨਾਲ। ਚੀਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੀਮਾ ਸਾਹਿਬ, ਤੁਹਾਡੀ ਜਿਹੜੀ ਪਾਰਟੀ ਹੈ ਪਹਿਲੀ ਅ, ਰਾਜਨੀਤਿਕ ਪਾਰਟੀ ਹੈ ਜਿਨ੍ਹਾਂ ਨੇ ਪਿੰਡ ਗੋਦ ਲਿੱਤੇ, ਐਨਜੀਓਜ਼ ਨੇ ਪਿੰਡ ਗੋਦ ਲਿੱਤੇ, ਸਿੰਗਰਾਂ ਨੇ ਗੋਦ ਲਿੱਤੇ, ਉਹ ਤਾਂ ਠੀਕ ਸੀਗਾ, ਪਰ ਰਾਜਨੀਤੀ ਪਾਰਟੀ ਨੇ ਅ, ਜਿਹੜੇ ਪੰਜ ਪਿੰਡ ਗੋਦ ਲਿੱਤੇ ਨੇ ਉਹ ਕਿਸ ਤਰੀਕੇ ਲਿੱਤੇ ਨੇ, ਕੀ ਉਹਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਇਹੀ ਪੰਜ ਪਿੰਡ ਚੁਣੇ ਗਏ ਆ ਔਰ ਕਿੱਦਾਂ ਦੀ ਸਹਾਇਤਾ ਕੀਤੀ ਜਾਊਗੀ?
ਬਿਲਕੁਲ ਜੀ, ਇਹ ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇਖਦੇ ਹੋਣੇ ਤੁਸੀਂ, ਰੋਜ਼ ਫਿਰਦੇ ਆ ਔਰ ਰੋਜ਼ ਲੋਕਾਂ ਦੀ ਹੈਲਪ ਕਰਦੇ ਆ।
ਹੂੰ
ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ general secretary office captain Sandeep Sandhu ji, ਉਹਨਾਂ ਨੇ ਇਹ ਜਿਹੜਾ ਪੰਜ ਪਿੰਡ ਜਿਹੜੇ ਆ, ਇਹ ਕਹਿੰਦੇ ਮੈਨੂੰ ਗੋਦ ਪੰਜ ਛੇ ਜਿੰਨੇ ਵੀ ਹੋਏ ਹੋਰ ਵੀ ਮਦਦ ਕਰਨਗੇ।
ਹੂੰ
ਹਲਕਾ ਦਾਖਾ ਵੱਲੋਂ ਕਹਿੰਦੇ ਮੈਂ ਗੋਦ ਲੈਣਾ ਚਾਹੁੰਦਾ ਪਾਰਟੀ ਵੱਲੋਂ, ਉਹਨਾਂ ਨੇ ਗੋਦ ਲਿਆ।
ਹੂੰ
ਉਹਦੇ ਚੋਂ ਕਿਸੇ ਦੀ ਛੱਤ ਪ- ਪੈਣ ਵਾਲੀ ਆ, ਕਿਸੇ ਦਾ ਕੋਈ ਵੀ ਨੁਕਸਾਨ ਹੋਇਆ ਉਹ ਪੂਰਾ ਕਰਨਗੇ ਪੰਜ ਪਿੰਡਾਂ 'ਚ।
ਹੂੰ
ਔਰ ਉਸ ਤੋਂ ਬਾਅਦ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਖੱਤਿਆਂ ਦੇ ਵਿੱਚ ਰੇਤ ਨਹੀਂ ਪੈ ਜਾਂਦੀ, ਰੇਤ ਟਰੈਕਟਰ ਪੰਜ ਸੌ ਲੱਗ ਜਾ ਕਹਿੰਦਾ ਸਾਡਾ ਲਿਆਵਾਂਗੇ, ਉਹ ਰੇਤ ਪਾਸੇ ਕਰਕੇ ਕਣਕਾਂ ਬੀਜ ਤੱਕ ਬੀਜਣ ਜਿਹੜੀਆਂ ਦੀ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ।
ਹੂੰ ਹੂੰ ਬੜੀ ਵੱਡੀ ਗੱਲ ਕਹਿ ਰਹੇ ਹੋ, ਕਣਕਾਂ ਬੀਜਣ ਤੱਕ ਦੀ ਜ਼ਿੰਮੇਵਾਰੀ ਚੱਕ ਰਹੇ ਹੋ।
ਬਿਲਕੁਲ ਜੀ, ਬੜੀ ਵੱਡੀ ਗੱਲ ਇਹ ਕਰਨੀ ਪੈਣੀ ਆ। ਪੰਜਾਬੀ ਜੇ ਆਪਾਂ ਉਹਨਾਂ ਦੀ ਨਾ ਮਦਦ ਕਰਾਂਗੇ ਤਾਂ ਕੌਣ ਕਰੂਗਾ? ਇਹ ਤੇ ਉਹਨਾਂ ਦਾ ਧੰਨਵਾਦ ਕੈਪਟਨ ਸੰਦੀਪ ਸੰਧੂ ਜੀ ਦਾ, ਸਾਡੇ ਪ੍ਰਧਾਨ ਜੀ ਦਾ, ਸਾਰਿਆਂ ਦਾ, ਜਿਹੜੇ ਇਸ ਗੱਲ ਲਈ ਉਹਨਾਂ ਨੇ ਏਡਾ ਵੱਡਾ ਕਦਮ ਚੁੱਕਿਆ ਆ। ਜਿਹੜਾ ਪਹਿਲੀ ਪਾਰਟੀ, ਵਾਕਈ ਤੁਹਾਡੀ ਗੱਲ ਠੀਕ ਆ ਵੀ ਹਰ ਇੱਕ ਨੂੰ ਮੈਂ ਅਪੀਲ ਕਰਦਾ ਵੀ ਕਾਂਗਰਸ ਨੇ ਕੀਤਾ ਹੀ ਕੀਤਾ, ਸਾਰੀਆਂ ਪਾਰਟੀਆਂ ਕਿੰਨਾ ਕੁ ਪੰਜ ਪੰਜ ਦਸ ਦਾ ਪਿੰਡ ਅਡਾਪਟ ਕਰੋ ਤੇ ਜਿਹੜਾ ਕੰਮ ਉਹਨਾਂ ਦਾ, ਕਿਉਂ ਕਿਸਾਨ ਝੋਨਾ ਜਿਹੜਾ ਮਰ ਗਿਆ, ਇੱਕ ਲੱਖ ਦਾ ਹੋਣਾ ਸੀ ਝੋਨਾ ਉਹਦਾ ਪਾ ਕੇ ਸਾਰਾ, ਤੁਸੀਂ ਵੀਹ ਹਜ਼ਾਰ ਖਰਚਾ, ਸੱਤਰ ਹਜ਼ਾਰ ਝੋਨਾ ਪਾ ਕੇ ਪੈਸੇ ਆੜ੍ਹਤੀਏ ਤੋਂ ਚੱਕ ਲਏ। ਕਣਕ ਜੇ ਬੀਜ ਕੇ ਦੇ ਦਾਂਗੇ ਨਾ ਉਹਨਾਂ ਨੂੰ ਤੇ ਫਿਰ ਥੋੜ੍ਹਾ ਜਿਹਾ ਉਹਨਾਂ ਦਾ ਭਾਰ ਹਲਕਾ ਹੋਊਗਾ। ਇਹ ਮੇਰੀ ਬੇਨਤੀ ਸਾਰਿਆਂ ਨੂੰ ਵੀ ਕਣਕ ਬੀਜਣ ਦੀ ਜ਼ਿੰਮੇਵਾਰੀ ਚੱਕੋ।
ਜਿੱਦਾਂ ਹਰ ਇੱਕ ਦੇ ਕੋਲ ਤਾਂ ਪੈਲੀ ਨਹੀਂ ਸੀਗੀ, ਕਈਆਂ ਕੋਲ ਪਸ਼ੂ ਵੀ ਸੀਗੇ, ਪਸ਼ੂ ਉਹਨਾਂ ਦੇ ਰੁੜ ਗਏ ਆ, ਨੁਕਸਾਨ ਹੋ ਗਿਆ ਵਾ, ਗਾਂਹ ਕੋਈ ਕਮਾਈ ਦਾ ਸਾਧਨ ਨਹੀਂ ਰਿਹਾ, ਉਹਨਾਂ ਦੀ ਵੀ ਮਦਦ ਕੀਤੀ ਜਾਊਗੀ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ ਹਰ ਇੱਕ ਤਰ੍ਹਾਂ ਦੀ ਮਦਦ ਕੀਤੀ ਜਾਊਗੀ। ਜੇ ਕਿਸੇ ਦਾ ਪਸ਼ੂ ਦਾ ਨੁਕਸਾਨ ਹੋਇਆ, ਪਸ਼ੂ ਦਾ ਵੀ ਉਹਨੂੰ ਲੈ ਕੇ ਦੇਵਾਂਗੇ ਔਰ ਚਾਰਾ ਜਾਂ ਹਰ ਤਰ੍ਹਾਂ ਦੀ ਹੁਣ ਵੀ ਕਰ ਰਿਹਾ, ਬਾਕੀ ਫਿਰ ਕਰਾਂਗੇ।
ਯੂਥ ਨੂੰ ਤੁਹਾਡਾ ਕੀ ਮੈਸੇਜ ਹੈ?
ਯੂਥ ਨੂੰ ਮੇਰਾ ਮੈਸੇਜ ਆ ਵੀ ਜਦੋਂ ਘਰਾਂ ਦੇ ਵਿੱਚੋਂ ਪਾਣੀ ਜਾਣਾ ਨਾ, ਅਸੀਂ ਦੇਖੇ ਹੜ੍ਹ ਅਠਾਸੀ ਦੇ ਵੀ ਆਪਣੇ ਘਰ ਦੇ ਵਿੱਚ ਵੀ ਸਾਡੇ ਅੱਠ ਅੱਠ ਫੁੱਟ ਪਾਣੀ ਆ ਗਿਆ ਸੀ। ਜਦੋਂ ਪਾਣੀ ਜਾਂਦਾ ਨਾ ਉਦੋਂ ਆਪਣੇ ਪਿੱਛੇ ਬਿਮਾਰੀਆਂ, ਸਮੈਲ, ਚਿੱਕੜ, ਗਾਰਾ ਬਹੁਤ ਕੁਛ ਛੱਡ ਕੇ ਜਾਂਦਾ।
ਉਦੋਂ ਮੇਰੀ ਬੇਨਤੀ ਹੈ, ਯੂਥ ਬਹੁਤ ਵੱਡੀ ਪੱਧਰ ਤੇ ਪੰਜਾਬ ਦਾ ਜਿਹੜਾ ਆ ਉਹ ਸੇਵਾ ਤੇ ਲੱਗਾ, ਉਦੋਂ ਉਹ ਯੂਥ ਸਾਡੇ ਕੋਲ ਆਵੇ। ਪਿੰਡਾਂ ਦੇ ਵਿੱਚ ਸਫਾਈ ਕਰਨ ਦੀ ਬਹੁਤ ਵੱਡੀ ਲੋੜ ਆ। ਉਦੋਂ ਬਿਮਾਰੀਆਂ ਬੜੀਆਂ ਜ਼ਿਆਦੀਆਂ ਪੈ ਜਾਣੀਆਂ, ਮੈਡੀਕਲ ਕੈਂਪ ਵੀ ਲਾਵਾਂਗੇ। ਯੂਥ ਉਦੋਂ ਸਫਾਈ ਨਾਲ ਕਰਾਵੇ, ਨਾਲ ਕਣਕਾਂ ਬਜਾਵੇ।
ਬਿਲਕੁਲ, ਮੈਂ ਇਸੇ ਤੇ ਆ ਰਿਹਾ ਸੀ, ਜਿੱਦਾਂ ਪਾਣੀ ਜਦੋਂ ਚੱਲ ਜਾਣਾ ਉਦੋਂ ਬਿਮਾਰੀਆਂ ਫੈਲਣ ਦਾ ਖਤਰਾ ਵੱਧ ਜਾਣਾ ਵਾ। ਤੁਹਾਡੇ ਜਿੱਦਾਂ ਤੁਸੀਂ ਯੂਥ ਨੂੰ ਅਪੀਲ ਤਾਂ ਕੀਤੀ ਕੀਤੀ, ਤੁਹਾਡੇ ਵੱਲੋਂ ਵੀ ਟੀਮਾਂ ਬਣਾਈਆਂ ਜਾਣਗੀਆਂ ਉਦੋਂ?
ਬਿਲਕੁਲ ਜੀ, ਮੈਡੀਕ ਮੈਂ ਤਾਂ ਹੀ ਅਜੇ ਵੇਟ ਕਰ ਰਿਹਾ ਵੀ ਮੈਡੀਕਲ ਕੈਂਪ ਜਿਹੜੇ ਬਹੁਤ ਸੰਸਥਾਵਾਂ ਸਾਡੀਆਂ ਵੀ ਜਿਹੜੀਆਂ ਪਾਰਟੀ ਦੀਆਂ ਵੀ, ਉਹ ਕਹਿੰਦੇ ਮੈਡੀਕਲ ਕੈਂਪ ਕਦੋਂ ਲਾਈਏ, ਕਦੋਂ ਲਾਈਏ। ਮੈਂ ਕਿਹਾ ਥੋੜ੍ਹੇ ਦਿਨ ਰੁਕ ਜਾਓ, ਪਾਣੀ ਥੱਲੇ ਜਾਊਗਾ ਤੇ ਫਿਰ ਉਹ ਸਮੈਲ ਜਾਂ ਬਿਮਾਰੀਆਂ ਫੈਲਣ ਦਾ ਬੜਾ ਖਤਰਾ ਵੱਧ ਜਾਂਦਾ। ਉਦੋਂ ਫਿਰ ਮੈਡੀਕਲ ਕੈਂਪ ਅਸੀਂ ਦਵਾਈਆਂ ਹਰ ਤਰ੍ਹਾਂ ਦੀ ਮੁਹੱਈਆ ਕਰਾਵਾਂਗੇ। ਇਹ ਸਾਰੇ ਆਪਣੇ ਏਰੀਆ ਦੇ ਵਿੱਚ ਦਵਾਈਆਂ ਫ੍ਰੀ ਮੁਹੱਈਆ ਕਰਾਵਾਂਗੇ। ਜਿਹਨੂੰ ਵੀ ਕਿਸੇ ਦੀ ਲੋੜ ਆ ਉਹ ਸਾਨੂੰ ਦੱਸਿਆ।
ਤੁਸੀਂ ਵੀ ਚੀਮਾ ਸਾਹਿਬ ਦੇ ਨਾਲ ਇੰਨੇ ਦਿਨਾਂ ਤੋਂ ਇਹਨਾਂ ਪਿੰਡਾਂ ਦੇ ਵਿੱਚ ਹੀ ਘੁੰਮ ਰਹੇ ਹੋ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰੇ ਕਰ ਰਹੇ ਹੋ, ਕਿੱਦਾਂ ਦੇਖਦੇ ਹੋ ਸਾਰਿਆਂ ਨੂੰ, ਕੀ ਕੀ ਨੁਕਸਾਨ ਹੋਏ ਨੇ, ਕੀ ਕੀ ਅਗਾਂਹ ਭਰਪਾਈ ਕੀਤੀ ਜਾਊਗੀ, ਕਿੱਦਾਂ ਦਾ ਇਹ ਕਦਮ ਦੇਖਦੇ ਹੋ?
ਦੇਖੋ, ਜਿੱਦਾਂ ਸਾਡੇ ਚੀਮਾ ਸਾਹਿਬ ਨੇ ਦੱਸਿਆ, ਪੰਜ ਪਿੰਡ ਗੋਦ ਵਿੱਚ ਲਏ ਆ। ਹਰ ਇੱਕ ਪਾਰਟੀ ਨੂੰ, ਹਰ ਇੱਕ ਕਲਾਕਾਰ ਨੂੰ ਇਹ ਕੰਮ ਕਰਨਾ ਚਾਹੀਦਾ, ਭਾਵੇਂ ਇੱਕ ਪਿੰਡ ਹੀ ਲੈ ਲਓ, ਇੱਕ ਡੇਰਾ ਲੈ ਲਓ। ਹੁਣ ਤਾਂ ਇਹ ਇਹ ਜਿਹੜੀ ਮਦਦ ਵਾ ਜੀ, ਇਹ ਅਸਲੀ ਸੇਵਾ ਤਾਂ ਇਹ ਆ। ਉਹ ਜਿੱਦਾਂ ਹੁਣ ਇਹਨਾਂ ਦੀਆਂ ਫਸਲਾਂ ਦੇ ਵਿੱਚ ਮਿੱਟੀ ਪੈ ਜਾਣੀ ਆ, ਫਸਲ ਝੋਨਾ ਤਾਂ ਮਰ ਗਿਆ, ਹੁਣ ਜਿਹੜੀ ਕਣਕ ਦੀ ਫਸਲ ਵਾ, ਜ਼ਿਮੀਂਦਾਰ ਨੂੰ ਉਹਦਾ ਫਿਕਰ ਪਿਆ ਆ। ਉਹਦੇ ਵਿੱਚ ਡੀ ਏ ਪੀ ਖਾਦ ਪੈਣੀ ਆ, ਉਹਦੇ ਵਿੱਚ ਕਣਕ ਲੱਗਣੀ ਆ, ਉਹਦੇ ਵਿੱਚ ਤੇਲ ਲੱਗਣਾ। ਉਹ ਜਿਹੜਾ ਗੋਦ ਲਿਆ ਹੋਇਆ ਪਿੰਡ, ਉਹਦੇ ਵਿੱਚ ਫਿਰ ਉਹ ਜਿਹੜੀਆਂ ਚੀਜ਼ਾਂ ਇਹ ਸਾਰੀਆਂ ਫੈਸਿਲਿਟੀ ਉਹ ਉਹਨਾਂ ਨੂੰ ਦੇਣਗੇ। ਬਾਕੀ ਆ ਮੇਰੀ ਤਾਂ ਇਹ ਅਪੀਲ ਆ ਵੀ ਚਲੋ ਇੱਕ ਪਿੰਡ ਨਹੀਂ, ਇੱਕ ਡੇਰਾ ਹੀ ਲੈ ਲੈਣਾ, ਇੱਕ ਡੇਰਾ, ਇੱਕ ਘਰ ਨੂੰ ਲੈ ਲੈਣ, ਉਹਦੀ ਜਿਹੜੀ ਫਸਲ ਵਾ ਉਹਦੀ ਬੀਜ ਕੇ ਉਹਨੂੰ ਜਿੱਦਾਂ ਜਿਹੜੀ ਫੈਸਿਲਿਟੀ ਆ ਉਹਨੂੰ ਪ੍ਰੋਵਾਈਡ ਕਰਨ। ਸਾਰਿਆਂ ਨੂੰ ਇਹੀ ਬੇਨਤੀ ਅਪੀਲ ਆ।
ਬਿਲਕੁਲ, ਨਵਤੇਜ ਸਿੰਘ ਚੀਮਾ ਜੀ ਨੇ ਵੀ ਇਹੀ ਯੂਥ ਨੂੰ ਅਪੀਲ ਕੀਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਮੁਸੀਬਤ ਜਿਹੜੀ ਆ ਹੋਰ ਵੱਡਾ ਵਿਕਰਾਲ ਰੂਪ ਲੈ ਕੇ ਆਊਗੀ, ਕਿਉਂ ਪਾਣੀ ਜਦੋਂ ਚਲਾ ਜਾਂਦਾ ਹੈ ਉਦੋਂ ਫੈਲਦੀਆਂ ਨੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ ਨੇ, ਕਈ ਤਰ੍ਹਾਂ ਦੀ ਲੋੜ ਹੁੰਦੀ ਹੈ, ਕਿਸੇ ਦੇ ਪਸ਼ੂ ਰੁੜ ਗਏ ਹੁੰਦੇ ਆ, ਕਿਸੇ ਦੀ ਜ਼ਮੀਨ ਦੇ ਵਿੱਚ ਰੇਤੋਂ ਪੈ ਚੁੱਕੀ ਹੁੰਦੀ ਆ, ਔਰ ਇਹ ਜਿਹੜੀ ਆ ਮੁਸੀਬਤ ਜਾਣ ਤੋਂ ਬਾਅਦ ਹੋਰ ਵੱਡੀਆਂ ਮੁਸੀਬਤਾਂ ਦੇ ਨਾਲ ਸਾਹਮਣਾ ਕਰਨਾ ਪੈਣਾ ਵਾ। ਸੋ ਉਹਦੇ ਲਈ ਯੂਥ ਤਿਆਰ ਰਵੇ। ਇਹਨਾਂ ਵੱਲੋਂ ਵੀ ਆਪਣੀਆਂ ਟੀਮਾਂ ਜਿਹੜੀਆਂ ਨਿਯੁਕਤ ਕੀਤੀਆਂ ਜਾਣਗੀਆਂ। ਨਾਲ ਹੀ ਇਹਨਾਂ ਵੱਲੋਂ ਇਹ ਵੀ ਅਪੀਲ ਕੀਤੀ ਗਈ ਆ ਕਿ ਆਪਣੀ ਸਮਰੱਥਾ ਅਨੁਸਾਰ ਜਿਹੜਾ ਵਾ ਚਾਹੇ ਇੱਕ ਛੋਟਾ ਜਿਹਾ ਡੇਰਾ ਹੀ ਅਡੋਪਟ ਕੀਤਾ ਜਾਵੇ, ਪਰ ਕੀਤਾ ਜ਼ਰੂਰ ਜਾਵੇ। ਸਾਡੇ ਨਾਲ ਇੱਥੋਂ ਯੂਥ ਆਗੂ ਨੇ ਗੁਰਪ੍ਰੀਤ ਸਿੰਘ ਜੀ। ਇਹ ਜਾਣ ਲਈ ਕਿ ਤੁਸੀਂ ਨਾਲ ਪਿੰਡਾਂ ਦੇ ਵਿੱਚ ਗਏ ਹੋ, ਉੱਥੇ ਤੁਸੀਂ ਦੇਖਿਆ ਕਿ ਯੂਥ ਪੂਰਾ ਜਿਹੜਾ ਵਾ ਜੋਸ਼ੋ ਖਰੋਸ਼ ਦੇ ਨਾਲ ਮਦਦ ਦੇ ਵਿੱਚ ਲੱਗਿਆ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਜਿਹੜੀ ਮੁਸੀਬਤ ਆ ਇਹ ਹੋਰ ਵੱਡਾ ਰੂਪ ਲੈ ਲੈਣਾ ਵਾ, ਉਹਦੇ ਲਈ ਜਿਹੜਾ ਵਾ ਤੁਹਾਡੇ ਵੱਲੋਂ ਜਿਹੜੇ ਕੀ ਕੀ ਕਦਮ ਚੱਕੇ ਜਾਣਗੇ?
ਮੇਰੇ ਵੱਲੋਂ ਤਾਂ ਸਾਰੇ ਯੂਥ ਨੂੰ ਇਹੀ ਅਪੀਲ ਆ ਵੀ ਜਿਹੜੇ ਇਹਨਾਂ ਨੇ ਤਗੜੇ ਤਗੜੇ ਟਰੈਕਟਰ ਬਣਾਏ ਆ ਆਪਣੇ, ਹਨਾ, ਜਿਹੜੇ ਟੋਚਨ ਮੁਕਾਬਲੇ ਕਰਦੇ ਆ, ਤਵੀਆਂ ਦੇ ਮੁਕਾਬਲੇ ਕਰਦੇ ਆ, ਉਹ ਸਾਰੇ ਕੈਂਸਲ ਕਰਕੇ ਤਾਂ ਹੁਣ ਇੱਥੇ ਲੋੜ ਪੈਣੀ ਆ ਆਪਾਂ ਨੂੰ। ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਉੱਚੀਆਂ ਨੀਵੀਆਂ ਹੋ ਗਈਆਂ ਨੇ, ਉਹ ਟਰੈਕਟਰਾਂ ਦੀ ਹੁਣ ਇੱਥੇ ਜ਼ੋਰ ਜਮਾਈ ਕਰਨ ਲਿਆ ਕੇ, ਤੇ ਨਾਲੇ ਤਾਂ ਉਹਨਾਂ ਦੀ ਜ਼ੋਰ ਜਮਾਈ ਹੋ ਜੂ, ਨਾਲੇ ਇਹਨਾਂ ਲੋਕਾਂ ਦਾ ਜਿਹੜਾ ਸਾਰਾ ਵਾ, ਜਿਹੜੇ ਉੱਚੇ ਨੀਵੇਂ ਖੇਤ ਹੋਏ ਪੱਧਰੇ ਹੋ ਜਾਣਗੇ। ਉਹਨਾਂ ਨੂੰ ਖੇਤਾਂ ਨੂੰ ਪੱਧਰੇ ਕਰਕੇ ਇਹੀ ਨੌਜਵਾਨ ਸਾਰੇ ਅੱਗੇ ਆਉਣ, ਆਪੋ ਆਪਣੇ ਟਰੈਕਟਰਾਂ 'ਤੇ ਤੇਲ ਪਾ ਕੇ ਤੇ ਉਹਨਾਂ ਨੂੰ ਕਣਕਾਂ ਬੀਜ ਕੇ ਦੇ ਕੇ ਜਾਣ।
ਬਿਲਕੁਲ, ਇਹਨਾਂ ਨੇ ਕਿਹਾ ਕਿ ਜਿਹੜੇ ਤੁਸੀਂ ਆਪਣੇ ਟਰੈਕਟਰਾਂ ਦਾ ਜ਼ੋਰ ਜਿਹੜਾ ਟੋਚਨ ਵਾਲੇ ਮੁਕਾਬਲਿਆਂ ਦੇ ਵਿੱਚ ਲਵਾਉਂਦੇ ਹੋ, ਉਹ ਜ਼ੋਰ ਜਿਹੜਾ ਟਰੈਕਟਰਾਂ ਦਾ ਇੱਥੇ ਲਵਾਓ, ਵੱਡੇ ਵੱਡੇ ਜਿਹੜੇ ਟਾਇਰ ਪਵਾਏ ਨੇ ਉਹ ਇੱਥੇ ਚਲਾਓ ਤਾਂ ਕਿ ਉਹ ਕਿਸੇ ਕੰਮ ਦੇ ਵਿੱਚ ਲੱਗਣ, ਕਿਸੇ ਦਾ ਭਲਾ ਹੋ ਸਕੇ। ਇਹ ਸਨ ਸਾਡੇ ਨਾਲ ਗੁਰਪ੍ਰੀਤ ਸਿੰਘ ਜੀ ਤੇ ਗੱਲਬਾਤ ਕੀਤੀ ਅਸੀਂ ਨਵਤੇਜ ਸਿੰਘ ਚੀਮਾ, ਜੋ ਕਿ ਸੁਲਤਾਨਪੁਰ ਲੋਧੀ ਤੋਂ ਵਿਧਾਇਕ ਵੀ ਰਹਿ ਚੁੱਕੇ ਨੇ ਔਰ ਇਹਨਾਂ ਵੱਲੋਂ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਆਪਣੇ ਇਲਾਕੇ ਦੇ ਲੋਕਾਂ ਦੇ ਨਾਲ ਖੜ ਕੇ ਮਦਦ ਕਰਨ ਦਾ ਆਸ਼ਵਾਸਨ ਵੀ ਦਿੱਤਾ ਗਿਆ ਹੈ ਤੇ ਭਰੋਸਾ ਵੀ ਜਤਾਇਆ ਗਿਆ ਹੈ ਕਿ ਲੋਕਾਂ ਦੀ ਮਦਦ ਲਈ ਇਹਨਾਂ ਵੱਲੋਂ ਵੱਖੋ ਵੱਖਰੀਆਂ ਟੀਮਾਂ ਬਣਾਈਆਂ ਜਾਣਗੀਆਂ। ਕੈਮਰਾਮੈਨ ਅਮਰਜੀਤ ਦੇ ਨਾਲ ਮੈਂ ਗੌਰਵ ਧੀਰ, Dainik Savera ਟੀਵੀ। Dainik Savera ਟੀਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਗੌਰਵ ਧੀਰ। ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੀ ਮਾਰ ਹੈ ਔਰ ਕਿਸਾਨਾਂ ਦੀ ਫਸਲਾਂ ਜਿਹੜੀਆਂ ਡੁੱਬ ਕੇ ਤਬਾਹ ਹੋ ਚੁੱਕੀਆਂ ਨੇ, ਕਿਸਾਨ ਦਾਣੇ ਦਾਣੇ ਨੂੰ ਮੁਹਤਾਜ ਹੋ ਚੁੱਕਿਆ ਔਰ ਅਗਲੀ ਫਸਲ ਦੀ ਕਿਤੇ ਨਾ ਕਿਤੇ ਫਿਕਰ ਵੀ ਹੈ, ਉੱਥੇ ਹੀ ਅਲੱਗ-ਅਲੱਗ ਸਿੰਗਰਾਂ ਵੱਲੋਂ, ਐਨ ਜੀ ਓਜ਼ ਵੱਲੋਂ ਜਿਹੜੇ ਆ ਪਿੰਡ ਜਿਹੜੇ ਆ ਗੋਦ ਲਿੱਤੇ ਜਾ ਰਹੇ ਆ। ਇਸੇ ਦੇ ਵਿੱਚ ਪੰਜਾਬ ਦੀ ਪਹਿਲੀ ਸਿਆਸੀ ਪਾਰਟੀ, ਜਿਹੜੀ ਰਾਜਨੀਤਿਕ ਪਾਰਟੀ ਕਿਹਾ ਜਾ ਸਕਦਾ, ਜਿਨ੍ਹਾਂ ਨੇ ਪਹਿਲ ਕਦਮੀ ਕੀਤੀ ਆ ਰਾਜਨੀਤੀ ਪਾਰਟੀਆਂ ਦੇ ਵਿੱਚ, ਜਿਨ੍ਹਾਂ ਨੇ ਪੰਜ ਪਿੰਡ ਗੋਦ ਲਏ ਨੇ ਔਰ ਇਹ ਸਾਰੇ ਪਿੰਡ ਜਿਹੜੇ ਆ ਕਿਸ ਤਰੀਕੇ ਦੇ ਨਾਲ ਗੋਦ ਲਿੱਤੇ ਗਏ ਨੇ, ਕੀ ਸਹਾਇਤਾ ਦਿੱਤੀ ਜਾਊਗੀ, ਕਿਵੇਂ ਕਿਸਾਨ ਦੀ ਮਦਦ ਕੀਤੀ ਜਾਊਗੀ, ਕੀ ਕੀ ਲੋੜਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਊਗੀਆਂ, ਗੱਲਬਾਤ ਕਰ ਲੈਂਦੇ ਆ ਇੱਥੋਂ ਦੇ ਵਿਧਾਇਕ ਰਹਿ ਚੁੱਕੇ ਨਵਤੇਜ ਸਿੰਘ ਚੀਮਾ ਜੀ ਦੇ ਨਾਲ। ਚੀਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੀਮਾ ਸਾਹਿਬ, ਤੁਹਾਡੀ ਜਿਹੜੀ ਪਾਰਟੀ ਹੈ ਪਹਿਲੀ ਰਾਜਨੀਤਿਕ ਪਾਰਟੀ ਹੈ ਜਿਨ੍ਹਾਂ ਨੇ ਪਿੰਡ ਗੋਦ ਲਿੱਤੇ, ਐਨ ਜੀ ਓਜ਼ ਨੇ ਪਿੰਡ ਗੋਦ ਲਿੱਤੇ, ਸਿੰਗਰਾਂ ਨੇ ਗੋਦ ਲਿੱਤੇ, ਉਹ ਤਾਂ ਠੀਕ ਸੀਗਾ, ਪਰ ਰਾਜਨੀਤੀ ਪਾਰਟੀ ਨੇ ਜਿਹੜੇ ਪੰਜ ਪਿੰਡ ਗੋਦ ਲਿੱਤੇ ਨੇ ਉਹ ਕਿਸ ਤਰੀਕੇ ਲਿੱਤੇ ਨੇ, ਕੀ ਉਹਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਇਹੀ ਪੰਜ ਪਿੰਡ ਚੁਣੇ ਗਏ ਆ ਔਰ ਕਿੱਦਾਂ ਦੀ ਸਹਾਇਤਾ ਕੀਤੀ ਜਾਊਗੀ?
ਬਿਲਕੁਲ ਜੀ, ਇਹ ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇਖਦੇ ਹੋਣੇ ਤੁਸੀਂ, ਰੋਜ਼ ਫਿਰਦੇ ਆ ਔਰ ਰੋਜ਼ ਲੋਕਾਂ ਦੀ ਹੈਲਪ ਕਰਦੇ ਆ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ general secretary office captain Sandeep Sandhu ji, ਉਹਨਾਂ ਨੇ ਇਹ ਜਿਹੜਾ ਪੰਜ ਪਿੰਡ ਜਿਹੜੇ ਆ, ਇਹ ਕਹਿੰਦੇ ਮੈਨੂੰ ਗੋਦ ਪੰਜ ਛੇ ਜਿੰਨੇ ਵੀ ਹੋਏ ਹੋਰ ਵੀ ਮਦਦ ਕਰਨਗੇ।
ਹੂੰ
ਹਲਕਾ ਦਾਖਾ ਵੱਲੋਂ ਕਹਿੰਦੇ ਮੈਂ ਗੋਦ ਲੈਣਾ ਚਾਹੁੰਦਾ ਪਾਰਟੀ ਵੱਲੋਂ, ਉਹਨਾਂ ਨੇ ਗੋਦ ਲਿਆ।
ਹੂੰ
ਉਹਦੇ ਚੋਂ ਕਿਸੇ ਦੀ ਛੱਤ ਪੈਣ ਵਾਲੀ ਆ, ਕਿਸੇ ਦਾ ਕੋਈ ਵੀ ਨੁਕਸਾਨ ਹੋਇਆ ਉਹ ਪੂਰਾ ਕਰਨਗੇ ਪੰਜ ਪਿੰਡਾਂ 'ਚ।
ਹੂੰ
ਔਰ ਉਸ ਤੋਂ ਬਾਅਦ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਖੱਤਿਆਂ ਦੇ ਵਿੱਚ ਰੇਤ ਨਹੀਂ ਪੈ ਜਾਂਦੀ, ਰੇਤ ਟਰੈਕਟਰ ਪੰਜ ਸੌ ਲੱਗ ਜਾ ਕਹਿੰਦਾ ਸਾਡਾ ਲਿਆਵਾਂਗੇ, ਉਹ ਰੇਤ ਪਾਸੇ ਕਰਕੇ ਕਣਕਾਂ ਬੀਜ ਤੱਕ ਬੀਜਣ ਜਿਹੜੀਆਂ ਦੀ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ।
ਹੂੰ ਹੂੰ ਬੜੀ ਵੱਡੀ ਗੱਲ ਕਹਿ ਰਹੇ ਹੋ, ਕਣਕਾਂ ਬੀਜਣ ਤੱਕ ਦੀ ਜ਼ਿੰਮੇਵਾਰੀ ਚੱਕ ਰਹੇ ਹੋ।
ਬਿਲਕੁਲ ਜੀ, ਬੜੀ ਵੱਡੀ ਗੱਲ ਇਹ ਕਰਨੀ ਪੈਣੀ ਆ। ਪੰਜਾਬੀ ਜੇ ਆਪਾਂ ਉਹਨਾਂ ਦੀ ਨਾ ਮਦਦ ਕਰਾਂਗੇ ਤਾਂ ਕੌਣ ਕਰੂਗਾ? ਇਹ ਤੇ ਉਹਨਾਂ ਦਾ ਧੰਨਵਾਦ ਕੈਪਟਨ ਸੰਦੀਪ ਸੰਧੂ ਜੀ ਦਾ, ਸਾਡੇ ਪ੍ਰਧਾਨ ਜੀ ਦਾ, ਸਾਰਿਆਂ ਦਾ, ਜਿਹੜੇ ਇਸ ਗੱਲ ਲਈ ਉਹਨਾਂ ਨੇ ਏਡਾ ਵੱਡਾ ਕਦਮ ਚੁੱਕਿਆ ਆ। ਜਿਹੜਾ ਪਹਿਲੀ ਪਾਰਟੀ, ਵਾਕਿਆ ਤੁਹਾਡੀ ਗੱਲ ਠੀਕ ਆ ਵੀ ਹਰ ਇੱਕ ਨੂੰ ਮੈਂ ਅਪੀਲ ਕਰਦਾ ਵੀ ਕਾਂਗਰਸ ਨੇ ਕੀਤਾ ਹੀ ਕੀਤਾ, ਸਾਰੀਆਂ ਪਾਰਟੀਆਂ ਕਿੰਨਾ ਕੁ ਪੰਜ ਪੰਜ ਦਸ ਦਾ ਪਿੰਡ ਅਡਾਪਟ ਕਰੋ ਤੇ ਜਿਹੜਾ ਕੰਮ ਉਹਨਾਂ ਦਾ, ਕਿਉਂ ਕਿਸਾਨ ਝੋਨਾ ਜਿਹੜਾ ਮਰ ਗਿਆ, ਇੱਕ ਲੱਖ ਦਾ ਹੋਣਾ ਸੀ ਝੋਨਾ ਉਹਦਾ ਪਾ ਕੇ ਸਾਰਾ, ਤੁਸੀਂ ਵੀਹ ਹਜ਼ਾਰ ਖਰਚਾ, ਸੱਤਰ ਹਜ਼ਾਰ ਝੋਨਾ ਪਾ ਕੇ, ਕਿ ਪੈਸੇ ਆੜ੍ਹਤੀਏ ਤੋਂ ਚੱਕ ਲਏ, ਕਣਕ ਜੇ ਬੀਜ ਕੇ ਦੇ ਦਾਂਗੇ ਨਾ ਉਹਨਾਂ ਨੂੰ ਤੇ ਫਿਰ ਥੋੜ੍ਹਾ ਜਿਹਾ ਉਹਨਾਂ ਦਾ ਭਾਰ ਹਲਕਾ ਹੋਊਗਾ। ਇਹ ਮੇਰੀ ਬੇਨਤੀ ਸਾਰਿਆਂ ਨੂੰ ਵੀ ਕਣਕ ਬੀਜਣ ਦੀ ਜ਼ਿੰਮੇਵਾਰੀ ਚੱਕੋ।
ਜਿੱਦਾਂ ਹਰ ਇੱਕ ਦੇ ਕੋਲ ਤਾਂ ਪੈਲੀ ਨਹੀਂ ਸੀਗੀ, ਕਈਆਂ ਕੋਲ ਪਸ਼ੂ ਵੀ ਸੀਗੇ, ਪਸ਼ੂ ਉਹਨਾਂ ਦੇ ਰੁੜ ਗਏ ਆ, ਨੁਕਸਾਨ ਹੋ ਗਿਆ ਵਾ, ਗਾਂਹ ਕੋਈ ਕਮਾਈ ਦਾ ਸਾਧਨ ਨਹੀਂ ਰਿਹਾ, ਉਹਨਾਂ ਦੀ ਵੀ ਮਦਦ ਕੀਤੀ ਜਾਊਗੀ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ ਹਰ ਇੱਕ ਤਰ੍ਹਾਂ ਦੀ ਮਦਦ ਕੀਤੀ ਜਾਊਗੀ। ਜੇ ਕਿਸੇ ਦਾ ਪਸ਼ੂ ਦਾ ਨੁਕਸਾਨ ਹੋਇਆ, ਪਸ਼ੂ ਦਾ ਵੀ ਉਹਨੂੰ ਲੈ ਕੇ ਦੇਵਾਂਗੇ, ਔਰ ਚਾਰਾ ਜਾਂ ਹਰ ਤਰ੍ਹਾਂ ਦੀ ਹੁਣ ਵੀ ਕਰ ਰਿਹਾ, ਬਾਕੀ ਫਿਰ ਕਰਾਂਗੇ।
ਯੂਥ ਨੂੰ ਤੁਹਾਡਾ ਕੀ ਮੈਸੇਜ ਹੈ?
ਯੂਥ ਨੂੰ ਮੇਰਾ ਮੈਸੇਜ ਆ ਵੀ ਜਦੋਂ ਘਰਾਂ ਦੇ ਵਿੱਚੋਂ ਪਾਣੀ ਜਾਣਾ ਨਾ, ਅਸੀਂ ਦੇਖੇ ਹੜ੍ਹ ਅਠਾਸੀ ਦੇ ਵੀ ਆਪਣੇ ਘਰ ਦੇ ਵਿੱਚ ਵੀ ਸਾਡੇ ਅੱਠ ਅੱਠ ਫੁੱਟ ਪਾਣੀ ਆ ਗਿਆ ਸੀ। ਜਦੋਂ ਪਾਣੀ ਜਾਂਦਾ ਨਾ ਉਦੋਂ ਆਪਣੇ ਪਿੱਛੇ ਬਿਮਾਰੀਆਂ, ਸਮੈਲ, ਚਿੱਕੜ, ਗਾਰਾ ਬਹੁਤ ਕੁਛ ਛੱਡ ਕੇ ਜਾਂਦਾ। ਉਦੋਂ ਮੇਰੀ ਬੇਨਤੀ ਹੈ, ਯੂਥ ਬਹੁਤ ਵੱਡੀ ਪੱਧਰ 'ਤੇ ਪੰਜਾਬ ਦਾ ਜਿਹੜਾ ਆ ਉਹ ਸੇਵਾ 'ਤੇ ਲੱਗਾ। ਉਦੋਂ ਉਹ ਯੂਥ ਸਾਡੇ ਕੋਲ ਆਵੇ, ਪਿੰਡਾਂ ਦੇ ਵਿੱਚ ਸਫਾਈ ਕਰਨ ਦੀ ਬਹੁਤ ਵੱਡੀ ਲੋੜ ਆ। ਉਦੋਂ ਬਿਮਾਰੀਆਂ ਬੜੀਆਂ ਜ਼ਿਆਦੀਆਂ ਪੈ ਜਾਣੀਆਂ, ਮੈਡੀਕਲ ਕੈਂਪ ਵੀ ਲਾਵਾਂਗੇ। ਯੂਥ ਉਦੋਂ ਸਫਾਈ ਨਾਲ ਕਰਾਵੇ, ਨਾਲ ਕਣਕਾਂ ਬਜਾਵੇ।
ਬਿਲਕੁਲ, ਮੈਸੇਜ ਤੇ ਆ ਰਿਹਾ ਸੀ ਜਿੱਦਾਂ ਪਾਣੀ ਜਦੋਂ ਚੱਲ ਜਾਣਾ ਉਦੋਂ ਬਿਮਾਰੀਆਂ ਫੈਲਣ ਦਾ ਖਤਰਾ ਵੱਧ ਜਾਣਾ ਵਾ। ਤੁਹਾਡੇ ਜਿੱਦਾਂ ਤੁਸੀਂ ਯੂਥ ਨੂੰ ਅਪੀਲ ਤਾਂ ਕੀਤੀ ਕੀਤੀ, ਤੁਹਾਡੇ ਵੱਲੋਂ ਵੀ ਟੀਮਾਂ ਬਣਾਈਆਂ ਜਾਣਗੀਆਂ ਉਦੋਂ?
ਬਿਲਕੁਲ ਜੀ, ਮੈਡੀਕ ਮੈਂ ਤਾਂ ਹੀ ਅਜੇ ਵੇਟ ਕਰ ਰਿਹਾ ਵੀ ਮੈਡੀਕਲ ਕੈਂਪ ਜਿਹੜੇ ਬਹੁਤ ਸੰਸਥਾਵਾਂ ਸਾਡੀਆਂ ਵੀ ਜਿਹੜੀਆਂ ਪਾਰਟੀ ਦੀਆਂ ਵੀ, ਉਹ ਕਹਿੰਦੇ ਮੈਡੀਕਲ ਕੈਂਪ ਕਦੋਂ ਲਾਈਏ ਕਦੋਂ ਲਾਈਏ। ਮੈਂ ਕਿਹਾ ਥੋੜ੍ਹੇ ਦਿਨ ਰੁਕ ਜਾਓ, ਪਾਣੀ ਥੱਲੇ ਜਾਊਗਾ ਤੇ ਫਿਰ ਉਹ ਸਮੈਲ ਜਾਂ ਬਿਮਾਰੀਆਂ ਫੈਲਣ ਦਾ ਬੜਾ ਖਤਰਾ ਵੱਧ ਜਾਂਦਾ। ਉਦੋਂ ਫਿਰ ਮੈਡੀਕਲ ਕੈਂਪ ਅਸੀਂ ਦਵਾਈਆਂ ਹਰ ਤਰ੍ਹਾਂ ਦੀ ਮੁਹੱਈਆ ਕਰਾਵਾਂਗੇ। ਇਹ ਸਾਰੇ ਆਪਣੇ ਏਰੀਆ ਦੇ ਵਿੱਚ ਦਵਾਈਆਂ ਫ੍ਰੀ ਮੁਹੱਈਆ ਕਰਾਵਾਂਗੇ, ਜਿਹਨੂੰ ਵੀ ਕਿਸੇ ਦੀ ਲੋੜ ਆ ਉਹ ਸਾਨੂੰ ਦੱਸਿਆ।
ਤੁਸੀਂ ਵੀ ਚੀਮਾ ਸਾਹਿਬ ਦੇ ਨਾਲ ਇੰਨੇ ਦਿਨਾਂ ਤੋਂ ਇਹਨਾਂ ਪਿੰਡਾਂ ਦੇ ਵਿੱਚ ਹੀ ਘੁੰਮ ਰਹੇ ਹੋ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰੇ ਕਰ ਰਹੇ ਹੋ, ਕਿੱਦਾਂ ਦੇਖਦੇ ਹੋ ਸਾਰਿਆਂ ਨੂੰ, ਕੀ ਕੀ ਨੁਕਸਾਨ ਹੋਏ ਨੇ, ਕੀ ਕੀ ਅਗਾਂਹ ਭਰਪਾਈ ਕੀਤੀ ਜਾਊਗੀ, ਕਿੱਦਾਂ ਦਾ ਇਹ ਕਦਮ ਦੇਖਦੇ ਹੋ?
ਦੇਖੋ, ਜਿੱਦਾਂ ਸਾਡੇ ਚੀਮਾ ਸਾਹਿਬ ਨੇ ਦੱਸਿਆ, ਪੰਜ ਪਿੰਡ ਗੋਦ ਵਿੱਚ ਲਏ ਆ। ਹਰ ਇੱਕ ਪਾਰਟੀ ਨੂੰ, ਹਰ ਇੱਕ ਕਲਾਕਾਰ ਨੂੰ ਇਹ ਕੰਮ ਕਰਨਾ ਚਾਹੀਦਾ, ਭਾਵੇਂ ਇੱਕ ਪਿੰਡ ਹੀ ਲੈ ਲਓ, ਇੱਕ ਡੇਰਾ ਲੈ ਲਓ। ਹੁਣ ਤਾਂ ਇਹ ਇਹ ਜਿਹੜੀ ਮਦਦ ਵਾ ਜੀ, ਇਹ ਅਸਲੀ ਸੇਵਾ ਤਾਂ ਇਹ ਆ। ਉਹ ਜਿੱਦਾਂ ਹੁਣ ਇਹਨਾਂ ਦੀਆਂ ਫਸਲਾਂ ਦੇ ਵਿੱਚ ਮਿੱਟੀ ਪੈ ਜਾਣੀ ਆ, ਫਸਲ ਝੋਨਾ ਤਾਂ ਮਰ ਗਿਆ, ਹੁਣ ਜਿਹੜੀ ਕਣਕ ਦੀ ਫਸਲ ਵਾ ਜ਼ਿਮੀਂਦਾਰ ਨੂੰ ਉਹਦਾ ਫਿਕਰ ਪਿਆ ਆ। ਉਹਦੇ ਵਿੱਚ ਡੀ ਏ ਪੀ ਖਾਦ ਪੈਣੀ ਆ, ਉਹਦੇ ਵਿੱਚ ਕਣਕ ਲੱਗਣੀ ਆ, ਉਹਦੇ ਵਿੱਚ ਤੇਲ ਲੱਗਣਾ। ਉਹ ਜਿਹੜਾ ਗੋਦ ਲਿਆ ਹੋਇਆ ਪਿੰਡ, ਉਹਦੇ ਵਿੱਚ ਫਿਰ ਉਹ ਜਿਹੜੀਆਂ ਚੀਜ਼ਾਂ ਇਹ ਸਾਰੀਆਂ ਫੈਸਿਲਿਟੀ ਉਹ ਉਹਨਾਂ ਨੂੰ ਦੇਣਗੇ। ਬਾਕੀ ਆ ਮੇਰੀ ਤਾਂ ਇਹ ਅਪੀਲ ਆ ਵੀ ਚਲੋ ਇੱਕ ਪਿੰਡ ਨਹੀਂ, ਇੱਕ ਡੇਰਾ ਹੀ ਲੈ ਲੈਣਾ, ਇੱਕ ਡੇਰਾ, ਇੱਕ ਘਰ ਨੂੰ ਲੈ ਲੈਣ, ਉਹਦੀ ਜਿਹੜੀ ਫਸਲ ਵਾ ਉਹਦੀ ਬੀਜ ਕੇ ਉਹਨੂੰ ਜਿੱਦਾਂ ਜਿਹੜੀ ਫੈਸਿਲਿਟੀ ਆ ਉਹਨੂੰ ਪ੍ਰੋਵਾਈਡ ਕਰਨ। ਸਾਰਿਆਂ ਨੂੰ ਇਹੀ ਬੇਨਤੀ ਅਪੀਲ ਆ।
ਬਿਲਕੁਲ, ਨਵਤੇਜ ਸਿੰਘ ਚੀਮਾ ਜੀ ਨੇ ਵੀ ਇਹੀ ਯੂਥ ਨੂੰ ਅਪੀਲ ਕੀਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਮੁਸੀਬਤ ਜਿਹੜੀ ਆ ਹੋਰ ਵੱਡਾ ਵਿਕਰਾਲ ਰੂਪ ਲੈ ਕੇ ਆਊਗੀ, ਕਿਉਂ ਪਾਣੀ ਜਦੋਂ ਚਲਾ ਜਾਂਦਾ ਹੈ ਉਦੋਂ ਫੈਲਦੀਆਂ ਨੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ ਨੇ, ਕਈ ਤਰ੍ਹਾਂ ਦੀ ਲੋੜ ਹੁੰਦੀ ਹੈ, ਕਿਸੇ ਦੇ ਪਸ਼ੂ ਰੁੜ ਗਏ ਹੁੰਦੇ ਆ, ਕਿਸੇ ਦੀ ਜ਼ਮੀਨ ਦੇ ਵਿੱਚ ਰੇਤੋਂ ਪੈ ਚੁੱਕੀ ਹੁੰਦੀ ਆ, ਔਰ ਇਹ ਜਿਹੜੀ ਆ ਮੁਸੀਬਤ ਜਾਣ ਤੋਂ ਬਾਅਦ ਹੋਰ ਵੱਡੀਆਂ ਮੁਸੀਬਤਾਂ ਦੇ ਨਾਲ ਸਾਹਮਣਾ ਕਰਨਾ ਪੈਣਾ ਵਾ। ਸੋ ਉਹਦੇ ਲਈ ਯੂਥ ਤਿਆਰ ਰਵੇ। ਇਹਨਾਂ ਵੱਲੋਂ ਵੀ ਆਪਣੀਆਂ ਟੀਮਾਂ ਜਿਹੜੀਆਂ ਨਿਯੁਕਤ ਕੀਤੀਆਂ ਜਾਣਗੀਆਂ। ਨਾਲ ਹੀ ਇਹਨਾਂ ਵੱਲੋਂ ਇਹ ਵੀ ਅਪੀਲ ਕੀਤੀ ਗਈ ਆ ਕਿ ਆਪਣੀ ਸਮਰੱਥਾ ਅਨੁਸਾਰ ਜਿਹੜਾ ਵਾ ਚਾਹੇ ਇੱਕ ਛੋਟਾ ਜਿਹਾ ਡੇਰਾ ਹੀ ਅਡਾਪਟ ਕੀਤਾ ਜਾਵੇ, ਪਰ ਕੀਤਾ ਜ਼ਰੂਰ ਜਾਵੇ। ਸਾਡੇ ਨਾਲ ਇੱਥੋਂ ਯੂਥ ਆਗੂ ਨੇ ਗੁਰਪ੍ਰੀਤ ਸਿੰਘ ਜੀ। ਇਹ ਜਾਣ ਲਈ ਕਿ ਤੁਸੀਂ ਨਾਲ ਪਿੰਡਾਂ ਦੇ ਵਿੱਚ ਗਏ ਹੋ, ਉੱਥੇ ਤੁਸੀਂ ਦੇਖਿਆ ਕਿ ਯੂਥ ਪੂਰਾ ਜਿਹੜਾ ਵਾ ਜੋਸ਼ੋ ਖਰੋਸ਼ ਦੇ ਨਾਲ ਮਦਦ ਦੇ ਵਿੱਚ ਲੱਗਿਆ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਜਿਹੜੀ ਮੁਸੀਬਤ ਆ, ਇਹ ਹੋਰ ਵੱਡਾ ਰੂਪ ਲੈ ਲੈਣਾ ਵਾ, ਉਹਦੇ ਲਈ ਜਿਹੜਾ ਵਾ ਤੁਹਾਡੇ ਵੱਲੋਂ ਜਿਹੜੇ ਕੀ ਕੀ ਕਦਮ ਕੀ ਚੱਕੇ ਜਾਣਗੇ?
ਮੇਰੇ ਵੱਲੋਂ ਤਾਂ ਸਾਰੇ ਯੂਥ ਨੂੰ ਇਹੀ ਅਪੀਲ ਆ ਵੀ ਜਿਹੜੇ ਇਹਨਾਂ ਨੇ ਤਗੜੇ ਤਗੜੇ ਟਰੈਕਟਰ ਬਣਾਏ ਆ ਆਪਣੇ, ਹਨਾ, ਜਿਹੜੇ ਟੋਚਨ ਮੁਕਾਬਲੇ ਕਰਦੇ ਆ, ਤਵੀਆਂ ਦੇ ਮੁਕਾਬਲੇ ਕਰਦੇ ਆ, ਉਹ ਸਾਰੇ ਕੈਂਸਲ ਕਰਕੇ ਤਾਂ ਹੁਣ ਇੱਥੇ ਲੋੜ ਪੈਣੀ ਆ ਆਪਾਂ ਨੂੰ। ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਉੱਚੀਆਂ ਨੀਵੀਆਂ ਹੋ ਗਈਆਂ ਨੇ, ਉਹ ਟਰੈਕਟਰਾਂ ਦੀ ਹੁਣ ਇੱਥੇ ਜ਼ੋਰ ਜਮਾਈ ਕਰਨ ਲਿਆ ਕੇ, ਤੇ ਨਾਲੇ ਤਾਂ ਉਹਨਾਂ ਦੀ ਜ਼ੋਰ ਜਮਾਈ ਹੋ ਜੂ, ਨਾਲੇ ਇਹਨਾਂ ਲੋਕਾਂ ਦਾ ਜਿਹੜਾ ਸਾਰਾ ਵਾ, ਜਿਹੜੇ ਉੱਚੇ ਨੀਵੇਂ ਖੇਤ ਹੋਏ ਪੱਧਰੇ ਹੋ ਜਾਣਗੇ। ਉਹਨਾਂ ਨੂੰ ਖੇਤਾਂ ਨੂੰ ਪੱਧਰੇ ਕਰਕੇ ਇਹੀ ਨੌਜਵਾਨ ਸਾਰੇ ਅੱਗੇ ਆਉਣ, ਆਪੋ ਆਪਣੇ ਟਰੈਕਟਰਾਂ 'ਤੇ ਤੇਲ ਪਾ ਕੇ ਤੇ ਉਹਨਾਂ ਨੂੰ ਕਣਕਾਂ ਬੀਜ ਕੇ ਦੇ ਕੇ ਜਾਣ।
ਬਿਲਕੁਲ, ਇਹਨਾਂ ਨੇ ਕਿਹਾ ਕਿ ਜਿਹੜੇ ਤੁਸੀਂ ਆਪਣੇ ਟਰੈਕਟਰਾਂ ਦਾ ਜ਼ੋਰ ਜਿਹੜਾ ਟੋਚਨ ਅ, ਵਾਲੇ ਮੁਕਾਬਲਿਆਂ ਦੇ ਵਿੱਚ ਲਵਾਉਂਦੇ ਹੋ, ਉਹ ਜ਼ੋਰ ਜਿਹੜਾ ਟਰੈਕਟਰਾਂ ਦਾ ਇੱਥੇ ਲਵਾਓ। ਵੱਡੇ ਵੱਡੇ ਜਿਹੜੇ ਟਾਇਰ ਪਵਾਏ ਨੇ ਉਹ ਇੱਥੇ ਚਲਾਓ ਤਾਂ ਕਿ ਉਹ ਕਿਸੇ ਕੰਮ ਦੇ ਵਿੱਚ ਲੱਗਣ, ਕਿਸੇ ਦਾ ਭਲਾ ਹੋ ਸਕੇ। ਇਹ ਸਨ ਸਾਡੇ ਨਾਲ ਗੁਰਪ੍ਰੀਤ ਸਿੰਘ ਜੀ ਤੇ ਗੱਲਬਾਤ ਕੀਤੀ ਅਸੀਂ ਨਵਤੇਜ ਸਿੰਘ ਚੀਮਾ, ਜੋ ਕਿ ਸੁਲਤਾਨਪੁਰ ਲੋਧੀ ਤੋਂ ਵਿਧਾਇਕ ਵੀ ਰਹਿ ਚੁੱਕੇ ਨੇ, ਔਰ ਇਹਨਾਂ ਵੱਲੋਂ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਆਪਣੇ ਇਲਾਕੇ ਦੇ ਲੋਕਾਂ ਦੇ ਨਾਲ ਖੜ ਕੇ ਮਦਦ ਕਰਨ ਦਾ ਆਸ਼ਵਾਸਨ ਵੀ ਦਿੱਤਾ ਗਿਆ ਹੈ ਤੇ ਭਰੋਸਾ ਵੀ ਜਤਾਇਆ ਗਿਆ ਹੈ ਕਿ ਲੋਕਾਂ ਦੀ ਮਦਦ ਲਈ ਇਹਨਾਂ ਵੱਲੋਂ ਵੱਖੋ ਵੱਖਰੀਆਂ ਟੀਮਾਂ ਬਣਾਈਆਂ ਜਾਣਗੀਆਂ। ਕੈਮਰਾਮੈਨ ਅਮਰਜੀਤ ਦੇ ਨਾਲ ਮੈਂ ਗੌਰਵ ਧੀਰ, Dainik Savera ਟੀਵੀ।